ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਝੋਟੀ ਇੱਕ ਦਿਖਾਵਾਂਗੇ ਤੇ ਦਿਖਾਵਾਂਗੇ ਘਰੇਲੂ ਸੱਜਣ ਦੇ ਘਰੋਂ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਸੱਜਣ ਨੇ ਦੁੱਧ ਪੀਣ ਵਾਸਤੇ ਜਾਨਵਰ ਲੈਂਦੇ ਨੇ। ਜਦੋਂ ਲਾਣੇਦਾਰ ਕਹਿੰਦਾ ਦੁੱਧੋਂ ਹਟ ਜਾਂਦੀ ਆ, ਨਵੀਂ ਫੇਰ ਪਾ ਦਾਨੇ ਝੋਟੀ। ਸੂਆ ਝੋਟੀ ਤੀਜਾ ਸੂੰਦੀ ਆ, ਦੂਜੇ ਸੂਏ ਦਾ ਪਹਿਲੀ ਦੱਸ ਦਣਾ ਸੋਲਾਂ ਕਿਲੋ ਦਾ ਰਿਕਾਰਡ ਹੈ ਇਹਦਾ। ਬਾਕੀ ਚੀਜ਼ ਤੁਹਾਨੂੰ ਦੱਸੂਗੀ ਵੀ ਤੇ ਡਿਟੇਲ ਸਾਰੀ ਲਾਣੇਦਾਰ ਨੂੰ ਪੁੱਛਦੇ ਆ। ਆਜੋ ਬਾਪੂ ਜੀ ਨਾਲ ਕਰਾਉਂਦੇ ਆ ਗੱਲਬਾਤ, ਖੋਲ ਕੇ ਤੋੜ ਕੇ ਵੀ ਦਿਖਾਵਾਂਗੇ ਤੇ ਬਾਕੀ ਗੱਲਬਾਤ ਵੀ ਕਰਦੇ ਆ ਸਾਰੀ ਬਾਤ। ਆਜੋ ਜੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਦੱਸ ਦਿਓ ਜੀ ਆਪਣਾ।
ਗੁਰਲਾਲ ਸਰਪੰਚ, ਸਾਬਕਾ ਸਰਪੰਚ ਧੰਦੀਵਾਲ,
ਪਿੰਡ ਧੰਦੀਵਾਲ ਜੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਆ ਸਾਬਕਾ ਸਰਪੰਚ ਸਾਹਿਬ ਵੀ ਨੇ ਇੱਥੇ। ਕੋਈ ਮਤਲਬ ਤੁਹਾਨੂੰ ਕੋਈ ਇਹੀ ਜਿਹੀ ਗੁੰਜਾਇਸ਼ ਨਹੀਂ ਮਿਲੂਗੀ ਖੋਟ ਮੱਠ ਵਾਲੀ ਆ। ਜਿੰਨੀ ਜਾਣਕਾਰੀ ਦੇਣਗੇ, ਜਾਣਕਾਰੀ ਸੱਜਣੋ ਜੈਨੂਅਨ ਮਿਲੂਗੀ ਤੁਹਾਨੂੰ। ਪਹਿਲਾਂ ਹੀ ਦੱਸਿਆ ਵੀ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਹੋਰਾਂ ਦਾ, ਘਰੇਲੂ ਜਾਨਵਰ ਰੱਖਦੇ ਨੇ। ਸੂਆ ਕਿਹੜਾ ਸੂੰਦੀ ਆ ਜੀ?
ਤੀਜਾ ਜੀ।
ਤੀਜਾ ਸੂਆ ਸੂੰਦੀ ਆ। ਕਾ ਇੱਕ ਦਿਨ ਕੱਢ ਦੂਗੀ ਇਹ?
ਇਹ ਪੰਜ ਸੱਤ ਦਿਨ ਕੱਢ ਦੂ ਜੀ।
ਪੰਜ ਸੱਤ ਦਿਨ।
ਹਾਂ,
ਦੂਜੇ ਸੂਏ ਸਰਪੰਚ ਸਾਹਿਬ ਕਿੰਨਾ ਕੁ ਦੁੱਧ ਚੋ ਲਿਆ ਆਪਾਂ ਇਹਦਾ ਘਰੇ?
ਇਹਦਾ ਸੋਲਾਂ ਲੀਟਰ ਤੱਕ ਚੋਇਆ ਜੀ।
ਸੋਲਾਂ ਲੀਟਰ।
ਹਾਂਜੀ।
ਸੋਲਾਂ ਲੀਟਰ ਚੋ ਲਿਆ ਵੀ ਤੀਜੇ ਸੂਏ ਕਿਲੋ ਦੋ ਕਿਲੋ ਵਧਣ ਦੀ ਹੈਗੀ ਉਮੀਦ ਹੈ ਨਾ?
ਹਾਂਜੀ, ਮੈਂ ਤਾਂ ਨਾਲੇ ਐਤਕੀ ਵਧੀਆ ਮੈਸ ਸਾਂਭੀ ਹੋਈ ਹੈ।
ਠੀਕ ਹੈ ਜੀ। ਪਿਛਲੇ ਸਾਲ ਨਾਲੋਂ ਸਾਂਭ ਸੰਭਾਲ ਤਾਂ ਬਾਕੀ ਬਾਡੀ ਬੂਡੀ ਦੀ ਦੱਸਦੀ ਵੀ ਆ ਆ ਵੀ ਪਰ ਥੋੜੀ ਘੱਟ ਸੰਭਾਲ ਚੋਈ ਦੀ ਜਦੋਂ ਆਪਾਂ ਲੈਤੀ ਆ।
ਹਾਂਜੀ ਹਾਂ ਜੀ, ਹਾਂਜੀ, ਪਰ ਉਦੋਂ ਪਹਿਲੇ ਸਾਲ ਨਵੀਂ ਝੋਟੀ ਤੀ, ਹੌਲੀ ਤੀ, ਹੁਣ ਵਧੀਆ ਸੇਵਾ ਚ ਆ ਕੇ ਐਤਕੀ ਪੂਰੀ ਤਿਆਰ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮਤਲਬ ਸਾਂਭ ਸੰਭਾਲ ਆਪਾਂ ਨੇ ਕਰੀ ਆ ਪੂਰੀ, ਕਹਿਣ ਦਾ ਭਾਵ। ਲੈ ਸੱਜਣੋ, ਇੱਕ ਵਾਰੀ ਤੋੜ ਕੇ ਦਿਖਾ ਦੇਣਾ ਖੋਲ ਕੇ। ਸੂਆ ਸੂੰਦੀ ਆ, ਤੀਜਾ ਦਿਨ ਪੰਜ ਸੱਤ ਕੱਢ ਦੂ। ਜਿਵੇਂ ਦੂਜੇ ਦਾ ਬਾਈ ਹੋਰਾਂ ਨੇ ਦੱਸਿਆ ਵੀ ਇਹਨੇ ਕੱਢਿਆ ਸੋਲਾਂ ਕਿਲੋ ਦੁੱਧ, ਸੋਲਾਂ ਲੀਟਰ ਲਾ ਲਿਓ, ਸੋਲਾਂ ਕਿਲੋ ਲਾ ਲਿਓ। ਐਸ ਵਾਰੀ ਬਾਈ ਕਹਿੰਦਾ ਵੀ ਘੱਟੋ ਘੱਟ ਵੀ ਤੀਜੇ ਸੂਏ ਹੁੰਦੇ ਨੇ ਚਾਂਸ ਪਸ਼ੂ ਦੇ ਵੀ ਕਿਲੋ ਦੋ ਕਿਲੋ ਦੁੱਧ ਵਧਾ ਦਾ ਨਾ ਹੁੰਦਾ। ਹਾਂਜੀ, ਲੈ ਚਲੋ ਐ ਨੂੰ ਬੁੱਝ ਕੇ ਤੋੜ ਦੇ, ਕੋਈ ਗੱਲ ਨਹੀਂ। ਆ ਮੂਹਰੀ ਫੜ ਕੇ ਤੋੜ ਦੇ ਜੀ। ਲੈ ਹੁਣ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਲਿਓ। ਭਲਵਾਨ ਵਾਲਾ ਸਿਸਟਮ ਹੀ ਆ ਝੋਟੀ ਦਾ। ਕੱਦ ਹੈਗਾ ਦਰਮਿਆਨਾ, ਕੱਦ ਨਹੀਂ ਹੈਗਾ ਬਾਹਲਾ ਜ਼ਿਆਦਾ ਵੱਡਾ, ਕੱਦ ਕਾਠ ਆ ਗਿਆ ਦਰਮਿਆਨਾ। ਲੇਵਾ ਲੂਵਾ ਦਿਖਾ ਦੇ ਤਰਸ ਲਾ ਕੇ ਨੇੜੇ ਓਏ। ਕੱਦ ਕਾਠ ਦਰਮਿਆਨਾ, ਪਰ ਤੋਰਾ ਤੂਰਾ ਝੋਟੀ ਦਾ ਯਾਰ ਬਾ ਕਮਾਲ ਆ। ਬਾਡੀ ਬੂਡੀ ਵੀ ਉਹੀ ਜਿਵੇਂ ਪਿਛਲੇ ਦਿਨੀ ਤੁਹਾਨੂੰ ਮੈਂ ਆਮਨੇ ਦੇ ਘਰੋਂ ਦਿਖਾਈ ਸੀ ਨਾ, ਛੋਟੀ ਹੱਥ ਨਹੀਂ ਕਾਪੀ ਲੱਗੂਗੀ ਉਹਦੀ, ਕਿਉਂਕਿ ਉਹ ਸੇਲ ਹੋ ਗਈ ਸੀ। ਬਾਹਲੇ ਸੱਜਣਾ ਦੇ ਫੋਨ ਆਏ ਵੀ ਗੁਰੀ ਯਾਰ ਆਪਾਂ ਉਹ ਲੈਣੀ ਤੀ, ਉਸੇ ਦੀ ਕਾਪੀ ਲਿਆਂਦੀ ਆਪਾਂ ਨੇ ਕੱਢ ਕੇ ਵੀ ਜਿਹੜੇ ਸੱਜਣ ਉਦੋਂ ਲੈਣ ਕਨੀਓ ਰਹਿ ਗਏ, ਅੱਜ ਉਹ ਆ ਝੋਟੀ ਨੂੰ ਖਰੀਦ ਸਕਦੇ ਨੇ। ਥਣ ਥੁਣ ਵੀ ਟੌਪ ਕੁਆਲਿਟੀ ਦਾ ਲੱਗਿਆ, ਬਾਡੀ ਬੂਡੀ ਦੀ ਵੀ ਟੌਪ ਕੁਆਲਿਟੀ ਆ। ਕਹਿਣ ਦਾ ਭਾਵ ਝੋਟੀ ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ। ਇੱਥੋਂ ਘੁਮਾ ਲਓ ਜੀ ਕੇਰਾ, ਹੋਰ ਉਰਲੇ ਉਰਲੇ ਬੰਨੇ ਘੁਮਾ ਲਿਓ।
ਇੱਥੇ ਤੋਂ, ਹਾਂ ਇੱਥੋਂ ਦਿਖਾ ਦੇ ਤਰਸ, ਫੇਸ ਕੁਆਲਿਟੀ ਦਿਖਾ ਦੇ ਝੋਟੀ ਦੀ। ਉਹ ਸੁਭਾਅ ਦੀ ਵੀ ਸ਼ਾਂਤ ਆ, ਜਿਵੇਂ ਆਲੇ ਦੁਆਲੇ ਦੇਈ ਜਾਂਦੇ ਆ ਕਿਹੜੇ, ਡਰਦੀ ਡੁਰਦੀ ਨਹੀਂ। ਸੂਆ ਤੀਜਾ ਸੂੰਦੀ ਆ, ਦੂਜੇ ਦਾ ਹੈਗਾ ਸੋਲਾਂ ਕਿਲੋ ਦਾ ਰਿਕਾਰਡ। ਇਸ ਵਾਰੀ ਸਤਾਰਾਂ ਪਾ ਦੇ, ਅਠਾਰਾਂ ਪਾ ਦੇ, ਉਹ ਤੁਹਾਡੀ ਸੱਜਣੋ ਸੇਵਾ ਵੀ ਤੁਸੀਂ ਇਹ ਤੋਂ ਉੱਨੀ ਵੀਹ ਵੀ ਲੈ ਸਕਦੇ ਹੋ, ਸੋਲਾਂ ਸਤਾਰਾਂ ਵੀ ਲੈ ਸਕਦੇ ਹੋ, ਕਿਉਂਕਿ ਦਿਨ ਪੰਜ ਤੋਂ ਸੱਤ ਕੱਢ ਦੂਗੀ। ਥਣਾਂ 'ਚ ਹਲੇ ਬਾਹਲਾ ਜੋਸ਼ ਨਹੀਂ ਮਾਰਿਆ, ਹਿਲਦੇ ਨੇ ਥਣ। ਬਾਹਰ ਲੈ, ਲੈ ਚੱਲੋ ਜੀ, ਇੱਥੇ ਇੱਥੇ ਖੜਿਆ ਲਓ ਇੱਕ ਮਿੰਟ। ਇੱਥੋਂ ਦਿਖਾ ਦੇ ਤਰਸ, ਗਾਂਹ ਵਾਲੇ ਪਾਸਿਓਂ ਦਿਖਾ ਦੇ ਫੇਸ ਕੁਆਲਿਟੀ, ਫੇਸ ਤੇ ਮਾਰ ਦੇ ਕੈਮਰਾ, ਐ ਐ ਸਾਈਡ ਨੂੰ ਹੋ ਜਾਓ ਜੀ ਮਾੜਾ ਜਿਹਾ, ਤੇ ਇੱਥੋਂ ਦਿਖਾ ਦੇ। ਹਾਂ ਲੈ ਚੱਲੋ ਜੀ ਬਰਾਂਡੇ 'ਚ ਹੁਣ। ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਬਾਡੀ ਬੂਡੀ ਦੀ ਵੀ ਚੰਗੀ ਆ। ਤੇ ਚਵਾਈ ਚਬੂਈ ਕਿਵੇਂ ਆ ਜੀ ਇਹਦੀ? ਚਵਾਈ ਦੀ ਕਿਵੇਂ ਆ?
ਚੁਆਈ ਦੀ ਬਹੁਤ ਵਧੀਆ ਜੀ।
ਨਰਮਾ ਚਵਾਈ ਦੀ ਜਮਾ ਆ।
ਹਾਂ ਜੀ ਹਾਂ।
ਬਾਕੀ ਇਹਦਾ ਤੁਹਾਨੂੰ ਥਣ ਥਣੌਟ ਵੀ ਦੱਸੂਗਾ ਵੀ ਚਵਾਈ ਦੇ ਵਿੱਚ ਵੀ ਝੋਟੀ ਨਰਮਾ ਤੇ ਲੇਵੇ ਲੂਵੇ ਵਾਲੀ ਵੀ ਯਾਰ ਬਾ ਕਮਾਲ ਹੀ ਆ। ਆਰਡਰ ਬਹੁਤ ਆ, ਅਗਲੇ ਬੰਨੇ ਵੀ ਆਰਡਰ ਪੂਰਾ ਬਣਾ ਲਿਆ ਤੇ ਪਿਛਾਂਹ ਵਾਲੇ ਪਾਸੇ ਵੀ ਹਲੇ ਪੰਜ ਤੋਂ ਸੱਤ ਦਿਨ ਕੱਢਦੀ ਆ, ਵੀ ਆਰਡਰ ਪੂਰਾ ਬਣਾ ਲੂਗੀ। ਉੱਤੋਂ ਸਾਂਭ ਸੰਭਾਲ ਬਹੁਤ ਕਰੀ ਆ ਬਾਈ ਹੋਰਾਂ ਨੇ ਤੇ ਜਾਨਵਰ ਹੈਗਾ ਵੀ ਚੰਗਾ। ਜੇ ਗੱਲਬਾਤ ਕਰ ਲਈਏ, ਪੈਸੇ ਇਹਦੇ ਕਿੰਨੇ ਕ ਲਵਾਂਗੇ ਜੀ ਆਪਾਂ?
ਇਹਦਾ ਇੱਕ ਪੈਂਤੀ ਜੀ।
ਕਿੰਨੇ ਦੀ ਛੱਡ ਦਾਂਗੇ? ਜਮੀ ਫਿਕਸ ਨਿਬੇੜ ਦੋ।
ਬਾਹ ਜੀ ਫਿਕਸ ਰੇਟ ਹੀ ਹੈ, ਵੱਧ ਤੋਂ ਵੱਧ ਬੱਤੀ ਤੱਕ ਛੱਡਾਂਗੇ ਇੱਥੇ ਤੱਕ।
ਹਾਂਜੀ, ਇੱਕ ਲੱਖ ਤੇ ਬੱਤੀ ਹਜ਼ਾਰ ਦੀ ਆਪਾਂ ਦੇ ਦਾਂਗੇ, ਮਾਨਤਾਨ ਛੋਟ ਛੱਪਾ ਉਹ ਚੋਂ ਕਰ ਦਾਂਗੇ।
ਹਾਂਜੀ।
ਆ ਮਾਨਤਾਨ ਬਾਪੂ ਜੀ ਹੋਰੀ ਕਹਿੰਦੇ ਛੋਟ ਛੱਪਾ ਕਰ ਦਾਂਗੇ। ਉਹ ਬਾਕੀ ਝੋਟੀ ਹੈਗੀ ਆ ਹਰੇਕ ਪੱਖ ਤੋਂ ਪੰਜ ਸਟਾਰ ਮੁਰ੍ਹਾ, ਜਿਹੜੀ ਗੱਲ ਆਪਾਂ ਕਰ ਲਈਏ, ਕਿਉਂਕਿ ਆਰਡਰ ਵੀ ਪੂਰਾ ਚੌੜਾ ਜੋਸ਼ ਵਾਲਾ ਆਰਡਰ ਆ। ਹਲੇ ਦਿਨ ਪੰਜ ਤੋਂ ਸੱਤ ਕੱਢ ਦੂਗੀ, ਬਾਈ ਕਹਿੰਦਾ ਫਟਵਾਲ ਬਣਦੀ ਆ ਥੱਲੋਂ ਜਦੋਂ ਤਿਆਰ ਹੁੰਦੀ ਆ। ਤੇ ਪਿੰਡ ਹੈਗਾ ਧੰਦੀਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚਲਾ ਦੂੰਗਾ ਮੈਂ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।